ਵੀਡੀਓ ਨਹੀਂ ਬਣਾਉਂਦਾ
ਜੀ ਪੈਂਟ ਵੀ 100 ਰੁਪਏ 'ਚ ਕੋਈ ਨਹੀਂ ਦੇਗਾ ਅੰਮ੍ਰਿਤਸਰ 'ਚ।
ਹਾਂਜੀ।
100 ਰੁਪਏ ਦੀ 100 ਰੁਪਏ ਦੀ ਕਹੇ।
ਹੈਲੋ एवਰੀਵਨ I am gurdit Singh. ਅਸੀਂ ਅੱਜ ਆਏ ਅੰਮ੍ਰਿਤਸਰ ਦੇ ਸੋਮ ਬਾਜ਼ਾਰ। ਆਓ ਅੱਜ ਤੁਹਾਨੂੰ ਅੰਮ੍ਰਿਤਸਰ ਦਾ ਸਾਰਾ ਸੋਮ ਬਾਜ਼ਾਰ ਵਿਖਾਉਂਦੇ ਹਾਂ। ਆਓ ਲੋ ਜੀ, ਲੋ ਜੀ, ਇੱਥੇ ਅਸੀਂ ਮਤਲਬ ਲੇਡੀਜ਼ ਜੈਂਟਸ ਤੁਹਾਨੂੰ ਸਾਰੇ ਸੂਟ ਮਿਲ ਜਾਣਗੇ। ਬੱਚਿਆਂ ਦੇ ਡਰੈਸਸ ਬਹੁਤ ਸੋਹਣੇ ਹੈਗੀਆਂ ਨੇ।
ਇੱਕ ਮਿੰਟ ਭਾਈ
ਵੀਰ ਜੀ, ਕੁੜਤੇ ਪਜਾਮੇ ਦਾ ਕੱਪੜਾ ਕਿਸ ਤਰ੍ਹਾਂ ਹੈਗਾ?
ਭਾਈ, ਕੁਰਤੇ ਪਜਾਮੇ ਦਾ ਕਪੜਾ ਹੈ, ਇਹ ਵੇਚੀ ਦਾ 300 ਦਾ, ਲੇਕਿਨ ਲਾਵਾਂਗੇ 250 ਦਾ।
ਠੀਕ ਜੀ। ਭਾਜੀ, ਪਿਓਰ ਕਾਟਨ ਦੇ ਵਿੱਚ ਹੈਗਾ ਨਾ?
ਪਿਓਰ ਕੋਟਨ ਦਾ ਭਾਈ ਆਏਗਾ ਤੁਹਾਨੂੰ 350 ਰੁਪਏ ਦਾ। ਕੋਈ ਨਹੀਂ ਦੇਗਾ ਤੁਹਾਨੂੰ ਇਹ ਇਹੋ ਜਿਹਾ ਕਪੜਾ।
ਠੀਕ ਜੀ ਮਤਲਬ ਕੁਆਲਿਟੀ ਦੇ ਉੱਪਰ ਤੋਂ ਉੱਪਰ ਪਈ ਆ।
ਮੈਂ ਕਹਿੰਦਾ 350 ਰੁਪਏ ਦਾ, ਇਤੋਂ ਔਰ ਉੱਪਰ ਮਾ ਚਾਹੀਦਾ ਔਰ ਮਿਲ ਜਾਏਗਾ ਜੀ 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 ਪੈਂਟ ਵੀ 100 ਰੁਪਏ 'ਚ ਕੋਈ ਨਹੀਂ ਦੇਗਾ ਅੰਮ੍ਰਿਤਸਰ 'ਚ।
ਹਾਂਜੀ।
100 ਰੁਪਏ ਦੀ 100 ਰੁਪਏ ਦੀ ਕਿਸੇ ਨੇ ਨਹੀਂ ਦੇਣਾ।
ਹਾਂਜੀ। ਹੋਰ ਭਾਜੀ, ਪੱਗਾਂ ਜਿਹੜੀਆਂ ਤੁਸੀਂ ਕਹਿ ਰਹੇ ਸੀ?
ਪੱਗਾਂ ਆਪਣੀਆਂ ਜੇ ਇਹ ਵੇਖੋ, ਲੋਕੀ ਵੇਚਦੇ 70 ਰੁਪਏ ਮੀਟਰ ਹੈ, ਇਹੀ ਦੇਵਾਂਗੇ 50 ਰੁਪਏ ਮੀਟਰ। ਫੁੱਲ ਵੈਲ ਦੀਆਂ
ਲੋ ਜੀ ਇੱਥੇ ਬਹੁਤ ਸਸਤਾ ਕੱਪੜਾ ਮਿਲਦਾ ਜੇ ਪੱਗਾਂ ਦਾ, ਪੈਂਟਾਂ, ਸ਼ਰਟਾਂ, ਕੁੜਤੇ ਪਜਾਮੇ।
ਫੁੱਲ ਵੈਲ ਦੀ ਬਾਬਾ ਜੀ ਦੇ ਰੁਮਾਲੇ ਵੀ ਹੈਗੇ।
ਅੱਛਾ।
ਹਾਂਜੀ।
ਵੀਰ ਜੀ, ਤੁਸੀਂ ਮਤਲਬ ਸਾਰਾ ਸਮਾਨ ਰੱਖਿਆ, ਸਾਰਾ ਸਟਾਕ ਰੱਖਿਆ ਲੇਡੀ ਸੂਟ ਵਗੈਰਾ ਸਾਰਾ ਕੁਝ ਹੀ
ਹਾਂਜੀ, ਸਾਰਾ ਕੁਝ ਰੱਖਿਆ ਜੀ ਲੇਡੀ ਸੂਟ ਵਗੈਰਾ ਵੀ ਰੱਖਿਆ, ਪੈਂਟਾਂ ਸ਼ਰਟਾਂ ਵੀ ਰੱਖੀਆਂ, ਮਨਿਆਰੀ ਦਾ ਵੀ ਸਾਮਾਨ ਰੱਖਿਆ ਜੇ।
ਲੋ ਜੀ ਵੀਰ ਜੀ, ਤੁਹਾਡੀ ਦੁਕਾਨ ਨੰਬਰ ਕਿੰਨਾ, ਤੁਸੀਂ ਦੱਸੋ?
ਦੁਕਾਨ ਨੰਬਰ ਆਪਣਾ ਲਾਲੀ ਰੁਮਾਲਾ।
ਲਾਲੀ ਰੁਮਾਲਾ ਸ਼ਾਪ ਹੈਗੀ ਜੇ।
ਹਾਂਜੀ।
ਤੁਸੀਂ ਪਲੀਜ਼ ਵੀਰ ਕੋ ਇੱਕ ਵਾਰੀ ਵਿਜ਼ਿਟ ਕਰਿਓ।
ਚਾਰ ਸੇਲ ਲੱਗਾ ਜੀ।
ਹਾਂਜੀ। 50 ਦਾ ਕੀ ਭਾਜੀ ਕਹਿ ਰਹੇ ਚਾਰ?
ਇਹ ਵੇਖੋ ਭਾਈ, ਦਹਾਂ ਦੇ ਚਾਰ।
ਹਾਂਜੀ।
ਦਹਾਂ ਦੇ ਚਾਰ।
ਹੋਰ ਕੀ?
ਬਾਕੀ ਇਹ ਵੇਖੋ, ਲੱਕ 'ਚ ਖੁਰਕਣ ਵਾਲਾ ਦਹਾਂ ਦੇ 10 ਲਾਤੇ ਭਾਈ ਦਹਾਂ ਦੇ 10 ਲਾਤੇ।
ਲੱਕ ਚ ਖੁਰਕਣ ਵਾਲਾ ਵੀ ਮਿਲਦਾ। ਅੱਛਾ।
ਬ੍ਰੈਸਲੇਟ ਹੈ ਸੋਨੇ ਦਾ ਪੰਜਾਹ ਪੰਜਾਹ ਰੁਪਏ।
50 ਰੁਪਏ ਦੇ ਬ੍ਰੈਸਲੇਟ ਦੋ ਜੀ।
ਹਾਂਜੀ।
ਲੋ ਜੀ ਵੀਰ ਜੀ, ਉਹਨਾਂ ਦਾ ਇਹ ਬੋਰਡ ਹੈਗਾ ਦੁਕਾਨ ਦਾ।
ਆਏ ਸਾਢੇ ਤਿੰਨ ਸੌ ਦਾ ਸੂਟ ਦੁਪੱਟਾ।
ਲੋ ਜੀ, ਸਿਰਫ 350 ਦੇ ਵਿੱਚ ਸੂਟ ਦੁਪੱਟਾ ਹੈਗਾ ਜੀ।
ਆ ਜਿਹੜਾ ਮਰਜ਼ੀ ਲੈ ਲਓ, ਸਾਢੇ ਤਿੰਨ ਸੌ ਦੇ
ਜਿਹੜਾ ਮਰਜ਼ੀ ਲੈ ਲਓ 350 ਦੇ ਵਿੱਚ। ਬਹੁਤ ਸੋਹਣੇ ਕਲਰ ਹੈਗੇ ਸੂਟਾਂ ਦੇ। ਵੀਰ ਜੀ, ਕੀ ਪ੍ਰਾਈਸ ਇਹਦਾ?
ਭਾਈ, ਸਾਢੇ ਤਿੰਨ ਸੌ ਰੁਪਇਆ।
ਲਓ ਜੀ, ਸਿਰਫ 350
ਦੁਪੱਟਾ ਨਾਲ ਜੇ, ਭਾਰੇ ਭਾਰੇ ਦੁਪੱਟੇ ਦੇ।
ਨਾਲ ਦੁਪੱਟਾ ਜੀ।
ਲੋਨ ਦਾ ਕਪੜਾ ਨਾਲ ਹੀ ਹੈਗਾ ਜੇ।
ਠੀਕ ਜੀ।
ਤੁਸੀਂ ਕਿਹੜਾ ਲੈਣਾ?
ਕਿਸ ਤਰ੍ਹਾਂ ਵਾ?
ਸਾਢੇ ਤਿੰਨ ਸੌ ਰੁਪਇਆ।
ਅੱਛਾ ਚਲੋ।
ਲਓ ਜੀ, ਤੁਹਾਨੂੰ ਇੱਥੇ ਲਹਿੰਗਾ ਸਿਰਫ 1750 ਦੇ ਵਿੱਚ ਮਿਲੇਗਾ। ਬਹੁਤ ਸੋਹਣੇ ਲਹਿੰਗੇ ਹੈਗੇ ਨੇ।
ਕੋਈ ਲੋ 500, ਕੋਈ ਲੋ 500, ਕੋਈ ਲੋ 500, ਕੋਈ ਲੋ 500, ਹਜ਼ਾਰ ਦਾ 500 ਹੀ।
ਲਓ ਜੀ, ਹਜ਼ਾਰ ਵਾਲਾ ਸੂਟ ਤੁਹਾਨੂੰ ਹੁਣ ਸਿਰਫ 500 ਵਿੱਚ ਮਿਲੇਗਾ। ਸੋਮ ਬਾਜ਼ਾਰ ਮਾਰਕੀਟ ਹੈਗੀ ਹੈ ਅੰਮ੍ਰਿਤਸਰ ਦੇ ਵਿੱਚ। ਲਓ ਜੀ ਲਓ ਜੀ, ਇੱਥੇ ਅਸੀਂ ਮਤਲਬ ਲੇਡੀਜ਼ ਜੈਂਟਸ ਤੁਹਾਨੂੰ ਸਾਰੇ ਸੂਟ ਮਿਲ ਜਾਣਗੇ। ਬੱਚਿਆਂ ਦੇ ਡਰੈਸਸ ਬਹੁਤ ਸੋਹਣੀਆਂ ਹੈਗੀਆਂ ਨੇ। ਲਓ ਜੀ, 150 150 ਦੇ ਵਿੱਚ। ਲਓ ਜੀ, ਸਾਰੀਆਂ ਟੀ ਸ਼ਰਟਾਂ ਟੀ ਸ਼ਰਟਾਂ 150 ਰੁਪਏ ਵਿੱਚ।
ਸ਼ਾਇਦ ਬਣਾ ਲਈ।
ਵੀਰ ਜੀ, ਕਿਸ ਤਰ੍ਹਾਂ ਦੀ ਸ਼ਰਟ ਇੱਕ? 200 ਰੁਪਏ ਦੀ। ਲਓ ਜੀ, ਪਰ ਪੀਸ ਸ਼ਰਟ। ਲਓ ਜੀ, ਤੁਸੀਂ ਸੂਟਾਂ ਦੇ ਕਲਰ ਸਾਰੇ ਦੇਖ ਸਕਦੇ ਜੇ। ਸੋਮ ਬਾਜ਼ਾਰ ਮਾਰਕੀਟ ਲੱਗਦੀ ਹਰ ਮੰਡੇ ਅੰਮ੍ਰਿਤਸਰ ਦੇ ਵਿੱਚ।
ਪੰਜ ਮਿੰਟ ਆ ਲਓ ਜੀ ਪੂਰਾ।
ਖਾਣਾ ਬਣਾ।